ਹਾਂਜੀ ਦੋਸਤੋ, ਇਹ ਪੰਜਾਬ ਦੀ ਵੀਡੀਓ ਆ ਤੇ ਸਰਦਾਰ ਜੀ ਮੈਡੀਕਲ ਸਟੋਰ ਆ ਤੇ ਇੱਕ ਮੁੰਡਾ ਇੱਥੋਂ ਦਵਾਈ ਲੈਣ ਆਉਂਦਾ। ਇਹ ਦਵਾਈ ਲੈਂਦਾ ਤੇ ਪਿੱਛੋਂ ਇਹਦੇ ਨਾਲ ਦੇ ਦੋ ਹੋਰ ਆ ਜਾਂਦੇ ਆ। ਔਰ ਦੇਖਿਓ, ਮਜ਼ੇ ਦੀ ਗੱਲ ਇਹ ਹੈ ਕਿ ਤਿੰਨਾਂ ਕੋਲੇ ਰਿਵਾਲਵਰ, ਪਿਸਟਲ ਫੜੇ ਹੋਏ। ਦੇਖ ਲਓ, ਇਹਨੇ ਕੱਢ ਲਿਆ, ਦੂਜੇ ਨੇ ਵੀ ਕੱਢ ਲਿਆ। ਉਹਨੂੰ ਕਹਿੰਦੇ ਜੋ ਕੁਛ। ਪੰਜਾਬੀ ਆ ਪਿਆਰਿਓ, ਪੰਜਾਬ ਆ ਤਾਂ ਪੰਜਾਬੀ ਬੋਲਦੇ ਮੁੰਡੇ ਤਿੰਨੇ ਹੀ ਇਹ। ਤੇ ਧਿਆਨ ਨਾਲ ਵੇਖ ਲਓ ਮੁੰਡੇ ਕੌਣ ਆ, ਮਿਹਨਤੀ, ਕਿੱਡੀ ਕੁ ਮਿਹਨਤ ਕਰ ਰਹੇ ਬੰਦੇ ਇਹ। ਮੈਂ ਕੁਛ ਹੋਰ ਬੋਲਾਂ, ਕੋਈ ਚੀਕਾਂ ਮਾਰਨਗੇ। ਕੰਮ ਹੀ ਕਰਨਾ ਕੋਈ, ਸਾਡੇ ਕੋਲ ਹੱਥ ਹੁੰਦਾ ਰਹਿ ਗਿਆ ਬਸ। ਆਹ ਦੇਖ ਲਓ, ਜਿੰਨੀ ਪੰਜਾਬ ਦੀ ਵਿਹਲੜ ਲਗਾਉਣ ਇਸੇ ਕੰਮ ਤੇ ਹੋ ਗਈ ਹੈ। ਸਿਆਣਾ ਬਿਆਣਾ ਬੰਦਾ ਗਲ ਪੈਂਦੇ ਪਏ ਆ ਤੇ ਕਰਤੂਤਾਂ ਫਿਰ ਕਰਦੇ ਕਿ ਪੈਸੇ ਮੰਗ ਰਹੇ, ਸਾਨੂੰ ਪੈਸੇ ਦੇ ਕਹਿੰਦੇ। ਇਹ ਸ਼ੂਟ ਨਹੀਂ ਕਰਦੇ, ਪਰ ਬੰਦਾ ਇਹ ਆਓ ਦੇਖੋ, ਸਿਰ ਮਾਰ ਕੇ ਸਿਰ ਪਾੜਤਾ। ਇਹ ਬੰਦੇ ਪਛਾਣੋ, ਇਹ ਜੂਠਾਂ ਕਿੱਥੋਂ ਦੀਆਂ ਇਹ, ਧਿਆਨ ਨਾਲ ਵੇਖ ਲਓ ਇਹਨਾਂ ਨੂੰ। ਮੂੰਹ ਦੋਵਾਂ ਦੇ ਖੁੱਲ੍ਹੇ, ਇੱਕ ਦਾ ਮੂੰਹ ਬੱਝਾ ਹੋਇਆ। ਇਹ ਪੰਜਾਬ ਆ ਪਿਆਰਿਓ, ਪੰਜਾਬ, ਸਾਡੇ ਪੰਜਾਬ ਦੀ ਖਬਰ ਹੈ, ਪੰਜਾਬ ਦੀ ਵੀਡੀਓ ਆ ਇਹ। ਤੇ ਤਿੰਨੇ ਪੰਜਾਬੀ ਬੋਲਦੇ ਆ ਇਹ, ਕੋਈ ਪ੍ਰਵਾਸੀ ਜਾਂ ਬਿਹਾਰੀ ਨਹੀਂ। ਇਹ ਸਾਡੇ ਪੰਜਾਬ ਦੇ ਹੋਣਹਾਰ ਨੇਕ ਪੁੱਤਰ, ਮਿਹਨਤੀ, ਮਿਹਨਤ ਕਰ ਰਹੇ, ਬਹੁਤ ਮਿਹਨਤ ਕਰ ਰਹੇ ਆ। ਤੁਹਾਡੇ ਸਾਹਮਣੇ ਵੇਖ ਲਓ ਇਹ ਕੰਮ ਇਹਨਾਂ ਦਾ ਹੈਗਾ, ਤਿੰਨੇ ਟੈਟ ਤੇ ਰੱਜੇ ਹੋਏ ਗੋਲੀਆਂ ਨਾਲ। ਇਹ ਆ ਸਾਡੇ ਪੰਜਾਬ ਦਾ ਪਿਆਰਿਓ। ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਬਦਨਾਮ ਕਰਤਾ। ਜਿਹੜੇ ਗੁਰੂਆਂ ਪੀਰਾਂ ਦੀ ਧਰਤੀ ਸੀ, ਬਸ ਇਹ ਲੁੱਟਣ ਤੇ ਵਿਹਲੇ ਹੋ ਗਏ, ਕੰਮ ਕਰਨਾ ਛੱਡਤਾ ਇਹਨਾਂ ਲੋਕਾਂ ਨੇ। ਲੱਖ ਦੀ ਲਾਹਨਤ।